ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਤੂੜੀ ਦੇ ਰੇਟ ਦੀ, ਤੇ ਨਾਲੇ ਗੱਲ ਕਰਾਂਗੇ ਆਪਾਂ ਤੂੜੀ ਸਟੋਰ ਕਰਨ ਦਾ ਫਾਇਦਾ ਹੈਗਾ ਹੁਣ ਕਿ ਨਹੀਂ, ਕੀ ਰੇਟ ਰਹੂਗਾ ਆਉਣ ਵਾਲੇ ਸਮੇਂ ਦੇ ਵਿੱਚ, ਪੂਰੀ ਗੱਲਬਾਤ ਅੱਗੇ ਆਪਾਂ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਵਾਲਾ ਬਟਨ ਜਰੂਰ ਦਬਾ ਲਿਓ।
ਸੋ ਇਸ ਵਾਰ ਆਪਾਂ ਨਾੜ ਦੇ ਰੇਟ ਦੀ ਗੱਲ ਕਰ ਲੈਂਦੇ ਹਾਂ। ਕਈਆਂ ਜਗ੍ਹਾ 'ਤੇ ਕਣਕ ਦਾ ਲਾਂਗਾ ਵੀ ਕਹਿੰਦੇ ਆ। ਸੋ ਉਹਦਾ ਰੇਟ ਜਿਹੜਾ ਵਾ ਹੁਣ ਪਹਿਲਾਂ ਤਾਂ ਹੈਗਾ ਸੀਗਾ ਚੌਦਾਂ ਪੰਦਰਾਂ ਸੌ, ਹੁਣ ਜਿਹੜਾ ਘੱਟ ਕੇ ਬਾਰਾਂ ਤੇਰਾਂ ਸੌ ਰੁਪਈਏ ਜਿਹੜਾ ਰਹਿ ਗਿਆ ਵਾ ਨਾੜ ਦਾ ਰੇਟ।
ਤੇ ਜਿੱਦਾਂ ਜਿੱਦਾਂ ਕਣਕਾਂ ਵੱਢੀਆਂ ਜਾਣ ਡੀਆਂ, ਨਾੜ ਜਿਹੜਾ ਸਸਤਾ ਹੋ ਰਿਹਾ। ਤੇ ਤੂੜੀ ਦਾ ਰੇਟ ਜੇ ਗੱਲ ਕਰ ਲਈਏ, ਤੂੜੀ ਵੀ ਜਿਹੜੀ ਆ ਉਹ ਢਾਈ ਸੌ ਰੁਪਈਏ ਨੂੰ ਕੁਇੰਟਲ ਜਿਹੜੀ ਹੁਣ ਤੂੜੀ ਨਵੀਂ ਬਣਾ ਕੇ ਵਿਕ ਰਹੀ ਆ।
ਸੋ ਇਸ ਵਾਰ ਜਿਨ੍ਹਾਂ ਜਿਨ੍ਹਾਂ ਨੇ ਤੂੜੀ ਸਟੋਰ ਕਰਨੀ ਆ, ਇਸ ਵਾਰ ਤੂੜੀ ਸਟੋਰ ਕਰਨ ਦਾ ਫਾਇਦਾ ਹੈਗਾ, ਕਿਉਂਕਿ ਇਸ ਵਾਰ ਤੂੜੀ ਜਿਹੜੀ ਆ ਆਪਾਂ ਜੇ ਇਕੱਠੀ ਹੋਰ ਜ਼ਿਆਦਾ ਤੂੜੀ ਖਰੀਦਾਂਗੇ ਤਾਂ ਆਪਾਂ ਨੂੰ ਹੋਰ ਸਸਤੀ ਮਿਲ ਜੂਗੀ। ਪਿਛਲੀ ਵਾਰ ਇਹਨਾਂ ਦਿਨਾਂ ਦੇ ਵਿੱਚ ਰੇਟ ਜਿਹੜਾ ਵਾ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਰੁਪਈਏ ਤੱਕ ਰੇਟ ਸੀਗਾ, ਅਤੇ ਉਹ ਜਦੋਂ ਆਪਾਂ ਤੂੜੀ ਸਟੋਰ ਕੀਤੀ ਅਤੇ ਉਹ ਜਿਹੜਾ ਰੇਟ ਜਿਹੜਾ ਚਾਰ ਪੰਜ ਸੌ ਤੋਂ ਵਧਿਆ ਨਹੀਂ। ਸੋ ਹੁਣ ਢਾਈ ਸੌ ਰੁਪਈਏ ਤੋਂ ਰੇਟ ਵਾ, ਢਾਈ ਸੌ ਤੋਂ ਰੇਟ ਘਟਣਾ ਨਹੀਂ ਆ, ਵੱਧ ਭਾਵੇਂ ਜਾਵੇ, ਭਾਵੇਂ ਜਿੰਨਾ ਮਰਜ਼ੀ ਵਧੇ, ਵਧੂਗਾ ਜ਼ਰੂਰ। ਅਤੇ ਜੇ ਇਸ ਵਾਰ ਮਸ਼ੀਨਾਂ ਵਾਲਿਆਂ ਨੂੰ ਨਾੜ ਵੀ ਬਹੁਤ ਸਸਤਾ ਮਿਲ ਰਿਹਾ ਵਾ, ਅਤੇ ਇਸ ਵਾਰ ਤੂੜੀ ਸਟੋਰ ਕਰਨ ਦਾ ਜਿਹੜਾ ਵਾ ਜ਼ਰੂਰ ਸਾਰਿਆਂ ਨੂੰ ਫਾਇਦਾ ਹੋਊਗਾ। ਸੋ ਇਹੋ ਆਪਾਂ ਜਾਣਕਾਰੀ ਤੁਹਾਨੂੰ ਦੇਣੀ ਸੀ। ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਧੰਨਵਾਦ।